ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਇਹਨੂੰ ਆਪਾਂ ਨੇ ਛਿੱਲ ਲਿਆ, ਛਿੱਲ ਕੇ ਆਪਾਂ ਨੇ ਧੋ ਲਿਆ। ਧੋ ਕੇ ਹੁਣ ਇਹਨੂੰ ਆਪਾਂ ਕੱਟ ਲੈਂਦੇ ਹਾਂ। ਇਦਾਂ ਗੋਲ ਕੱਟਾਂਗੇ ਆਪਾਂ arbi ਨੂੰ, ਨਾ ਬਹੁਤੀ ਮੋਟੀ ਤੇ ਨਾ ਬਹੁਤੀ ਪਤਲੀ, ਗੋਲ ਗੋਲ ਪੀਸ ਬਣਾ ਲਵਾਂਗੇ। ਅੱਜ ਆਪਾਂ ਅਲੱਗ ਤਰੀਕੇ ਨਾਲ ਸਬਜ਼ੀ ਬਣਾਵਾਂਗੇ। ਸੁੱਕੀ ਤਾਂ ਬਹੁਤ ਵਾਰੀ ਖਾ ਲਈ, ਅੱਜ ਦੂਜੇ ਲੋਟ ਬਣਾਵਾਂਗੇ। ਸਾਰੀ arbi ਨੂੰ ਆਪਾਂ ਗੋਲ ਗੋਲ ਕੱਟ ਲੈਂਦੇ ਹਾਂ। ਚਲੋ ਜੀ, ਆਪਾਂ ਸਾਰੀ arbi ਕੱਟ ਕੇ ਫਿਰ ਮਿਲਦੇ ਹਾਂ ਤੁਹਾਨੂੰ। ਧੋ ਲਈ, ਚੰਗੀ ਤਰ੍ਹਾਂ ਧੋ ਕੇ ਸੁਕਾ ਲਈ। ਹੁਣ ਆਪਾਂ ਗੈਸ ਬਾਲਦੇ ਹਾਂ, ਕਿਉਂਕਿ ਕੜਾਹੀ ਆਪਣੀ ਗਰਮ ਆ, ਆਪਾਂ ਨੇ ਪਹਿਲਾਂ ਸੁਕਾ ਲਈ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਇੱਧਰ ਆਪਾਂ ਨੇ arbi ਕੱਟ ਲਈ, ਦੇਖੋ arbi ਸਾਰੀ ਕੱਟ ਲਈ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਜਿੰਨੀ ਦੇਰ ਤੱਕ ਆਪਣਾ ਤੇਲ ਕੱਢਦਾ ਨਹੀਂ, ਉਨੀ ਦੇਰ ਤੱਕ ਆਪਾਂ ਤੇਲ ਨੂੰ ਪਕਾਵਾਂਗੇ, ਕਿਉਂਕਿ ਜੇ ਕੱਚਾ ਰਹਿ ਜੇ ਜੀ ਫਿਰ ਇਹਦੇ ਵਿੱਚ ਸਮੈਲ ਆਈ ਜਾਂਦੀ ਹੈ। ਇਸ ਲਈ ਆਪਾਂ ਪੂਰਾ ਕਾੜਾਂਗੇ ਪਹਿਲਾਂ ਤੇਲ ਨੂੰ। ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ। ਹੁਣ ਇਹਦੇ ਵਿੱਚ ਆਪਾਂ ਅਰਬੀਆਂ ਨੂੰ ਪਾ ਲੈਂਦੇ ਹਾਂ। ਲਓ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ, ਜਿਵੇਂ ਪਕੌੜੇ ਬਣਾਉਣੇ ਹੁੰਦੇ ਆ ਉੱਦਾਂ ਕਰ ਲਵਾਂਗੇ ਇਹਨਾਂ ਨੂੰ। ਇੱਦਾਂ ਹੀ ਝਾਰਨੀ ਫੇਰ ਫੇਰ ਕੇ ਆਪਾਂ ਪਕਾ ਲੈਣੇ ਨੇ, ਕਿਉਂਕਿ ਟਾਈਮ ਲੱਗਦਾ ਜੀ ਇਹਨਾਂ ਨੂੰ ਫਰਾਈ ਹੋਣ ਨੂੰ। ਇਹਨਾਂ ਨੂੰ ਆਪਾਂ ਹਲਕੀਆਂ ਜਿਹੀਆਂ ਬਰਾਊਨ ਕਰ ਕਰਕੇ ਫਿਰ ਕੱਢਾਂਗੇ ਬਾਹਰ। ਲਓ ਜੀ, arbi ਆਪਣੀ ਫਰਾਈ ਹੋ ਗਈ, ਦੇਖੋ। ਹੁਣ ਇਹਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਆਪਣੀਆਂ ਅਰਬੀਆਂ ਫਰਾਈ ਹੋ ਗਈਆਂ। ਹੁਣ ਆਪਾਂ ਹੋਰ ਅਰਬੀਆਂ ਪਾ ਲੈਂਦੇ ਹਾਂ।
ਲਓ ਜੀ, ਆਪਾਂ ਸਾਰੀਆਂ ਅਰਬੀਆਂ ਨੂੰ ਫਰਾਈ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਅਰਬੀਆਂ ਆਪਣੀਆਂ ਸਾਰੀਆਂ ਫਰਾਈ ਹੋ ਗਈਆਂ। ਆ ਤੇਲ ਨੂੰ ਹੁਣ ਆਪਾਂ ਘੱਟ ਕਰ ਦਿੰਦੇ ਹਾਂ, ਗੈਸ ਆਪਾਂ ਨੇ ਕਰਤਾ ਬੰਦ। ਹੁਣ ਆਪਾਂ ਕੁੱਟਦੇ ਹਾਂ ਮਸਾਲਾ ਜੀ। ਲਓ ਜੀ, ਆਪਾਂ ਲਸਣ ਛਿੱਲ ਲਿਆ, ਇਹ ਪਾ ਲੈਂਦੇ ਹਾਂ। ਪਾਣੀ ਪਾ ਲਿਆ ਥੋੜਾ ਜਿਹਾ ਵਿੱਚ, ਪਿਆਜ਼ ਕੱਟ ਲਏ ਦੋ, ਇਹਨਾਂ ਨੂੰ ਵੀ ਆਪਾਂ ਚੌਪਰ ਦੇ ਵਿੱਚ ਪਾ ਲੈਂਦੇ ਹਾਂ, ਕਿਉਂਕਿ ਪਾਣੀ ਨਾਲ ਮਸਾਲਾ ਵਧੀਆ ਕੁੱਟਿਆ ਜਾਂਦਾ ਜੀ। ਵੀਡੀਓ ਤੋਂ ਇੱਧਰ ਆਪਣੇ ਟਮਾਟਰ ਕੱਟ ਲਏ, ਟਮਾਟਰ ਵੀ ਆਪਾਂ ਵਿੱਚ ਐਡ ਕਰ ਦਿੰਦੇ ਹਾਂ। ਵੀਡੀਓ ਤਾਂ ਆਪਾਂ ਨੇ ਬਾਹਰ ਬਣਾਉਣੀ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਚੁੱਲ੍ਹੇ ਤੇ ਸੱਤ ਨਹੀਂ ਹੈਗੀ, ਇਸ ਲਈ ਆਪਾਂ ਬਾਹਰ ਬਾਰਿਸ਼ ਵਾਲਾ ਹੋਇਆ ਪਿਆ, ਹਵਾ ਚੱਲਦੀ ਹੈ, ਇਸ ਲਈ ਆਪਾਂ ਅੱਜ ਅੰਦਰ ਬਣਾ ਰਹੇ ਹਾਂ ਵੀਡੀਓ। ਚਲੋ ਜੀ, ਆਪਾਂ ਮਸਾਲੇ ਨੂੰ, ਲਓ ਜੀ, ਮਸਾਲਾ ਆਪਣਾ ਪਿਸ ਗਿਆ। ਹੁਣ ਇੱਧਰ ਆਪਾਂ ਗੈਸ ਦੁਬਾਰੇ ਬਾਲ ਲੈਣਾ। ਲਓ ਜੀ, ਇੱਧਰ ਆਪਾਂ ਨੇ ਦਹੀਂ ਲੈ ਲਈ, ਇਹਦੇ ਵਿੱਚ ਆਪਾਂ ਕਰ ਦਿੰਦੇ ਹਾਂ ਮਿਰਚ ਐਡ, ਹਲਦੀ, ਨਮਕ ਪਾ ਲੈਂਦੇ ਹਾਂ ਸਵਾਦ ਅਨੁਸਾਰ। ਹੁਣ ਇਹਨਾਂ ਨੂੰ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਦਹੀਂ ਦੇ ਵਿੱਚ, ਚੰਗੀ ਤਰ੍ਹਾਂ ਮੈਸ਼ ਕਰਾਂਗੇ ਦਹੀਂ ਦੇ ਵਿੱਚ ਇਹਨਾਂ ਨੂੰ। ਲਓ ਜੀ, ਦੇਗੀ ਮਿਰਚ ਪਾ ਲੈਂਦੇ ਹਾਂ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਆਪਾਂ ਪਾ ਲੈਂਦੇ ਹਾਂ ਮਸਾਲਾ। ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਲਓ ਜੀ, ਇੱਧਰ ਅਸੀਂ ਤੇਲ ਕੱਢਤਾ, ਥੋੜ੍ਹਾ ਜਿਹਾ ਤੇਲ ਆਪਾਂ ਨੇ ਰੱਖ ਲਿਆ ਜਿੰਨੇ ਕੁ ਦੀ ਜ਼ਰੂਰਤ ਆ। ਹੁਣ ਇਹਦੇ ਵਿੱਚ ਆਪਾਂ ਜੀਰਾ ਐਡ ਕਰ ਦਿੰਦੇ ਹਾਂ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਲਓ ਜੀ, ਜੀਰਾ ਆਪਣਾ ਭੁੰਨਿਆ ਗਿਆ। ਹੁਣ ਆਪਾਂ ਜਿਹੜਾ ਮਸਾਲਾ ਕੁੱਟਿਆ ਸੀ, ਟਮਾਟਰ, ਲਸਣ, ਪਿਆਜ਼, ਇਹਨਾਂ ਨੂੰ ਵਿੱਚ ਐਡ ਕਰ ਦਿੰਦੇ ਹਾਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਲਓ ਜੀ, ਮਸਾਲਾ ਆਪਣਾ ਦੇਖੋ ਭੁੱਜ ਗਿਆ, ਪਾਣੀ ਸਾਰਾ ਸੁੱਕ ਗਿਆ, ਘੀ ਛੱਡਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆ ਦਹੀਂ ਮੈਲਟ ਕਰਕੇ ਰੱਖੀ ਸੀ, ਮਸਾਲੇ ਪਾਏ ਤੇ ਇਹਨੂੰ ਐਡ ਕਰ ਦਿੰਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਲਓ ਜੀ, ਦੇਖੋ ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ, ਉੱਪਰ ਘੀ ਆਉਣ ਲੱਗ ਗਿਆ। ਹੁਣ ਆਹ ਜਿਹੜੀ arbi ਆਪਾਂ ਨੇ ਫਰਾਈ ਕਰਕੇ ਰੱਖੀ ਤੇ ਇਹਨੂੰ ਵਿੱਚ ਪਾ ਦਿੰਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ।
ਹੁਣ ਇਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਐਡ ਕਰ ਦਿੰਦੇ ਹਾਂ। ਲਓ ਜੀ, ਆਪਾਂ ਗਲਾਸ ਪਾਣੀ ਦਾ ਐਡ ਕਰ ਦਿੰਦੇ ਹਾਂ। ਹੁਣ ਇਹਨੂੰ ਆਪਾਂ ਢੱਕ ਕੇ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੀ ਸਬਜ਼ੀ ਗਾੜ੍ਹੀ ਨਹੀਂ ਹੋ ਜਾਂਦੀ ਤਰੀ। ਸਬਜ਼ੀ ਨੂੰ ਆਪਣੀ ਰਿੱਝਦੀ ਨੂੰ ਅੱਧਾ ਘੰਟਾ ਹੋ ਗਿਆ। ਹੁਣ ਆਪਾਂ ਥੋੜ੍ਹੀ ਜਿਹੀ ਮੇਥੀ ਪਾ ਦਿੰਨੇ ਹਾਂ, ਕਿਉਂਕਿ ਮੇਥੀ ਨਾਲ ਟੇਸਟ ਸਬਜ਼ੀ ਦਾ ਹੋਰ ਹੋ ਜਾਂਦਾ। ਮੇਥੀ ਨੂੰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਥੋੜ੍ਹੀ ਜਿਹੀ ਸਿੱਲ ਹੋ ਜਾਂਦੀ ਹੈ, ਇਸ ਲਈ ਆਪਾਂ ਇਹਨੂੰ ਸੇਕ 'ਤੇ ਥੋੜ੍ਹੀ ਜਿਹੀ ਕ੍ਰਸ਼ ਕਰ ਲੈਂਦੇ ਹਾਂ। ਸਲਾਬੀ ਭੁਰਦੀ ਨਹੀਂ ਜੀ, ਸੁੱਕ ਕੇ ਥੋੜ੍ਹੀ ਜਿਹੀ ਇਹ ਭੁਰ ਸੁਖਾਲੀ ਜਾਂਦੀ ਹੈ। ਲਓ ਜੀ, ਹੁਣ ਇਹਨੂੰ ਆਪਾਂ ਸਬਜ਼ੀ ਦੇ ਵਿੱਚ ਕਰ ਦਿੰਦੇ ਹਾਂ ਐਡ। ਲਓ ਜੀ, ਸਬਜ਼ੀ ਦੇ ਵਿੱਚ ਐਡ ਕਰ ਦਿੰਦੇ ਹਾਂ ਆਪਾਂ ਮੇਥੀ, ਕਰ ਦਿੰਦੇ ਹਾਂ ਮਿਕਸ। 1-2 ਮਿੰਟ ਲਈ ਆਪਾਂ ਇਹਨੂੰ ਹੋਰ ਰਝਾ ਲੈਂਦੇ ਹਾਂ ਤਾਂ ਜੋ ਆਪਣੀ ਮੇਥੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਵੇ। ਲਓ ਜੀ, ਸਬਜ਼ੀ ਆਪਣੀ ਬਣ ਗਈ। ਦੇਖੋ ਅਰਬੀਆਂ ਦੀ ਤਰੀ ਵਾਲੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।